ਸਤਿ ਸ਼੍ਰੀ ਅਕਾਲ, Tv Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਦੀਪਿਕਾ ਖੋਸਲਾ। ਇਸ ਵੇਲੇ ਦੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਪੁਲਿਸ ਦੇ ਨਾਲ ਜੁੜੀ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਇਨ੍ਹੀਂ ਦਿਨੀ ਆਪਣੀਆਂ ਕਾਰਵਾਈਆਂ ਨੂੰ ਲੈ ਕੇ ਚਰਚਾ ਦੇ ਵਿੱਚ ਹੈ। ਚਾਹੇ ਅਧਿਆਪਕਾਂ ਦੇ ਉੱਤੇ ਡਾਂਗ ਵਰਾਉਣ ਦਾ ਮਾਮਲਾ ਹੋਵੇ ਜਾਂ ਫਿਰ ਝੂਠੇ ਪਰਚੇ ਪਾਉਣ ਦਾ ਮਾਮਲਾ ਹੋਵੇ, ਇਸ ਨੂੰ ਲੈ ਕੇ ਪੰਜਾਬ ਪੁਲਿਸ ਸੁਰਖੀਆਂ ਬਟੋਰ ਰਹੀ ਹੈ। ਔਰ ਇੱਧਰ ਅਮਰਿੰਦਰ ਸਿੰਘ Raja Warring ਹੁਣਾਂ ਦੇ ਵੱਲੋਂ ਮੁਕਤਸਰ ਸਾਹਿਬ ਦੀ ਪੰਜਾਬ ਪੁਲਿਸ ਦੇ ਉੱਤੇ ਨਿਸ਼ਾਨੇ ਸਾਧ ਦਿੱਤੇ ਗਏ ਨੇ। ਕੁਝ ਮਾਮਲੇ ਅਮਰਿੰਦਰ ਸਿੰਘ Raja Warring ਕੱਢ ਲਿਆਏ ਨੇ, ਜਿਸ ਨੂੰ ਲੈ ਕੇ ਮੁਕਤਸਰ ਸਾਹਿਬ ਦੀ ਪੁਲਿਸ ਨੂੰ ਵੱਡੇ ਸਵਾਲ ਉਹਨਾਂ ਦੇ ਵੱਲੋਂ ਖੜੇ ਕੀਤੇ ਜਾ ਰਹੇ ਨੇ। ਇੱਥੋਂ ਤੱਕ ਆਖ ਦਿੱਤਾ ਗਿਆ ਕਿ ਮੁਕਤਸਰ ਦੇ ਵਿੱਚ ਝੂਠੇ ਪਰਚੇ ਜੋ ਨੇ ਉਹ ਪੁਲਿਸ ਦੇ ਵੱਲੋਂ ਪਾਏ ਜਾ ਰਹੇ ਨੇ। ਇੱਕ ਪਰਿਵਾਰ ਜਿਹੜਾ ਕਿ ਪੁਲਿਸ ਦੇ ਤਸ਼ੱਦਦ ਦਾ ਸ਼ਿਕਾਰ ਹੁੰਦਾ ਹੈ, ਇੱਕ ਮਹਿਲਾ ਜਿਹੜੀ ਕਿ ਗਰਭਵਤੀ ਸੀ ਔਰ ਇੱਕ ਲੜਾਈ ਝਗੜੇ ਦੇ ਮਾਮਲੇ ਦੇ ਵਿੱਚ ਉਸ ਦੀ ਇੰਨੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਕਿ ਉਸ ਦੇ ਗਰਭ ਦੇ ਵਿੱਚ ਪਲ ਰਿਹਾ ਬੱਚਾ ਇਸ ਜਹਾਨ ਤੋਂ ਰੁਖਸਤ ਹੋ ਜਾਂਦਾ ਹੈ। ਔਰ ਜਿੱਥੇ ਉਹ ਔਰਤ ਇੰਨੇ ਵੱਡੇ ਤਸ਼ੱਦਦ ਦਾ ਸ਼ਿਕਾਰ ਹੋਈ ਹੋਵੇ, ਅਜਿਹੇ ਦੇ ਵਿੱਚ ਉਸ ਔਰਤ ਦੇ ਖਿਲਾਫ ਹੀ ਪਰਚਾ ਦਰਜ ਕਰ ਦਿੱਤਾ ਜਾਂਦਾ ਹੈ। Raja Warring ਦਾਅਵਾ ਕਰ ਰਹੇ ਨੇ ਕਿ ਸਰਾਸਰ ਇਸ ਪਰਿਵਾਰ ਦੇ ਨਾਲ ਧੱਕਾ ਕੀਤਾ ਗਿਆ ਹੈ ਔਰ ਉਸ ਮਹਿਲਾ ਦੇ ਉੱਤੇ ਝੂਠਾ ਪਰਚਾ ਦਰਜ ਕੀਤਾ ਗਿਆ। ਜਿਸ ਐਸਐਸਪੀ ਦੇ ਵੱਲੋਂ ਇਹ ਕਾਰਵਾਈ ਵਿੱਢੀ ਗਈ ਹੈ, ਉਸ ਨੂੰ ਸਿੱਧੇ ਹੁੰਦੇ ਅਮਰਿੰਦਰ ਸਿੰਘ Raja Warring ਨਜ਼ਰ ਆ ਰਹੇ ਨੇ। ਨਸੀਹਤ ਵੀ ਦਿੱਤੀ ਜਾ ਰਹੀ ਹੈ, ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਔਰ ਇੱਥੋਂ ਤੱਕ ਆਖ ਦਿੱਤਾ ਗਿਆ ਹੈ ਕਿ ਹਰ ਰੋਜ਼ ਪੰਜਾਬ ਪੁਲਿਸ ਦੀ ਅਜਿਹੀ ਕਾਰਵਾਈ ਤੋਂ ਪਰਦਾ ਚੁੱਕਣਗੇ ਔਰ ਲਾਈਵ ਹੋ ਕੇ ਜਾਣਕਾਰੀਆਂ ਸਾਂਝੀਆਂ ਕੀਤੀਆਂ ਜਾਣਗੀਆਂ। ਨਾਲ ਦੇ ਨਾਲ ਸਰਕਾਰ ਦੀ ਸ਼ਹਿ ਉੱਤੇ ਅਜਿਹੇ ਕੰਮ ਕਰਨ ਤੋਂ ਗੁਰੇਜ਼ ਕਰਨ ਦੇ ਲਈ ਵੀ Raja Warring ਪੰਜਾਬ ਪੁਲਿਸ ਨੂੰ ਕਹਿੰਦੇ ਨਜ਼ਰ ਆਏ ਨੇ। ਕੀ ਕੁਝ ਕਹਿ ਰਹੇ ਨੇ, ਆਓ ਸੁਣਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Raja Warring. ਕੀ ਹਾਲ ਹੈ? ਠੀਕ ਠਾਕ ਹੋ? ਸੋ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗਰਮੀ ਦਾ ਪ੍ਰਕੋਪ ਥੋੜਾ ਵੱਧਦਾ ਜਾ ਰਿਹਾ ਹੈ, ਕਣਕ ਦੀ ਕਟਾਈ ਵੀ ਸ਼ੁਰੂ ਹੋ ਗਈ ਹੈ। ਸੋ ਮੈਂ ਅੱਜ ਮੁਕਤਸਰ ਆਇਆ ਸੀ ਯਾਰ, ਸੋ ਘਰੇ ਬੈਠੇ ਆ ਮੇਰੇ ਨਾਲ ਬਾਜੀ ਜੀ, ਸਾਡੇ ਸਾਬਕ ਸਰਪੰਚ ਕੋਠੇ ਹਜ਼ੂਰੇ ਵਾਲੇ ਬੈਠੇ ਨੇ। ਸਾਡੇ ਨਾਲ ਜਿਨ੍ਹਾਂ ਨੇ ਸਰਪੰਚੀ ਦਾ ਚੁਣਾਵ ਲੜਨਾ ਸੀ, ਪੂਰਾ ਨਾਂ ਕੀ ਹੈ ਜੱਜ? ਗੁਰਮੇਲ ਸਿੰਘ। ਇਹਨਾਂ ਨੇ ਲੜਨਾ ਸੀ ਪਰ ਕਾਗਜ਼ ਕੂਗਜ਼ ਚੁਕਾ ਤੇ ਕੰਮ ਖਰਾਬ ਹੋ ਗਿਆ, ਨਹੀਂ ਤਾਂ ਸਰਪੰਚ ਸਾਡਾ ਇਹ ਨਹੀਂ ਬਣਨਾ ਸੀਗਾ। ਤੇ ਨਾਲ ਮੇਰੇ ਬੈਠੇ ਨੇ ਬਲਕਰਨ ਸਿੰਘ ਤੇ ਸਾਡੀ ਭੈਣ ਕਰਮਜੀਤ ਕੌਰ। ਸੋ ਇਹ ਕਹਾਣੀ ਸੁਣਾਉਣਾ ਚਾਹੁੰਦਾ ਪੰਜਾਬ ਦੀ ਪੁਲਿਸ ਦੀ, ਖਾਸ ਕਰਕੇ ਜਦੋਂ ਦੇ ਐਸਐਸਪੀ ਸਾਹਿਬ ਨਵੇਂ ਆਏ ਹੈ, ਅਖਿਲ ਚੌਧਰੀ ਸਾਹਿਬ।
ਆਈਪੀਐਸ ਆਫੀਸਰ ਹੈ, ਸਾਨੂੰ ਤਾਂ ਇਹਨਾਂ ਤੇ ਬੜਾ ਮਾਣ ਹੈ, ਸੀਗਾ ਵੀ ਤੇ ਹੈਗਾ ਵੀ ਆ, ਬਟ ਜਿਸ ਪ੍ਰਕਾਰ ਦੀ ਪੰਜਾਬ ਪੁਲਿਸ ਅੱਜਕੱਲ ਕੰਮ ਕਰ ਰਹੀ ਹੈ, ਪਤਾ ਨਹੀਂ ਕੀ ਹੋਏਗਾ। ਔਰ ਲੜਾਈਆਂ ਦਾ ਕਾਰਨ ਵੀ ਪੰਜਾਬ ਦੀ ਪੁਲਿਸ, ਇਹ ਲੋਕ ਆਫੀਸਰ ਬਣ ਰਹੇ ਨੇ। ਸੋ ਜੋ ਥਾਣਿਆਂ 'ਚ ਹੋ ਰਿਹਾ ਹੈ, ਪੂਰੇ ਪੰਜਾਬ ਦੇ ਥਾਣਿਆਂ 'ਚ ਹੋ ਰਿਹਾ ਹੈ, ਕੋਈ ਨਵੀਂ ਗੱਲ ਨਹੀਂ ਹੈ। ਲੇਕਿਨ ਮੈਂ ਬੇਨਤੀ ਕਰਨਾ ਚਾਹੁੰਦਾ ਅਖਿਲ ਚੌਧਰੀ ਸਾਹਿਬ ਨੂੰ, you are a young officer, young SSP, you have a long career. ਅਗਰ ਪਰਸੈਪਸ਼ਨ ਔਰ ਰੈਪੂਟੇਸ਼ਨ ਇਹ ਬਣ ਗਈ ਕਿ that you are a biased SSP ਔਰ you are not giving a justice, ਤੁਸੀਂ ਕਿਸੇ ਨੂੰ ਇਨਸਾਫ ਨਹੀਂ ਦੇ ਸਕਦੇ, ਗਲਤ ਪਰਚੇ ਕਰ ਰਹੇ ਹੋ, ਇਹ ਜਿਹੜੀ ਹੈ ਤੁਸੀਂ ਜਦੋਂ ਏਡੀਜੀ ਬਣ ਜਾਓਗੇ, ਅਸੀਂ ਤਾਂ ਚਾਹੁੰਦੇ ਹਾਂ ਤੁਸੀਂ ਡੀਜੀਪੀ ਬਣੋ, ਲੇਕਿਨ ਉਦੋਂ ਤੱਕ ਵੀ ਤੁਹਾਡੀ ਰੈਪੂਟੇਸ਼ਨ ਨਾਲ ਚੱਲੇਗੀ ਕਿ ਇਹ ਬੰਦਾ ਜਿਹੜਾ ਹੈਗਾ ਨੀਚੇ ਐਸਐਸਪੀ ਸਾਹਿਬ ਰਿਜ਼ਲਟ ਨਹੀਂ ਦੇ ਰਹੇ। ਹੁਣ ਤੁਹਾਡੀ ਘਟਨਾਕ੍ਰਮ ਦੱਸਦਾ ਤੁਹਾਡੇ ਰਾਜ 'ਚ ਕੀ ਹੋ ਰਿਹਾ ਜਦੋਂ ਦੇ ਤੁਸੀਂ ਆਏ ਹੋ। ਇਹ ਤੋਂ ਪਹਿਲਾਂ ਠੀਕ ਸੀਗਾ ਕੰਮ। 21/2/2025 ਨੂੰ, ਯਾਨੀ ਕਿ ਫੈਬਰੂਅਰੀ ਦੇ ਮਹੀਨੇ, ਇੱਕ ਲੜਾਈ ਹੁੰਦੀ ਹੈ ਰਾਤ ਨੂੰ 8:30 ਵਜੇ, ਕੋਠੇ ਹਜ਼ੂਰੇ ਵਾਲੇ, ਕੋਟਲੀ ਅਬਰੂ, ਥਾਣਾ ਕੋਟ ਭਾਈ। ਉੱਥੇ ਧੱਕੇ ਨਾਲ ਸਾਡੇ ਬੰਦੇ ਨੂੰ ਕੁੱਟਿਆ ਜਾਂਦਾ, ਮਾਰਿਆ ਜਾਂਦਾ, ਪਰ ਇਸ ਦੇ ਬਾਵਜੂਦ ਵੀ ਬਲਕਰਨ ਸਿੰਘ ਦੀ 751 ਕਰਾ ਦਿੱਤੀ ਜਾਂਦੀ ਹੈ। ਕਿੰਨੇ ਕਿੱਲੇ ਜ਼ਮੀਨ ਹੈ?
3 ਕਿੱਲੇ।
3 ਕਿੱਲੇ ਦਾ ਜ਼ਿਮੀਂਦਾਰ ਹੈ। 751 ਚ ਕਰਾਤੀ ਇੱਕ ਤਰੀਕ ਤੇ, ਤਾਂ ਤੁਹਾਡੀ ਮਿਹਰਬਾਨੀ ਨਾਲ ਉਹ ਜਾਣ ਲੱਗ ਪਿਆ ਤਰੀਕਾਂ ਤੇ, ਇੱਕ ਵਕੀਲ ਕਰਨਾ ਪਿਆ। ਹੁਣ ਉਸ ਤੋਂ ਬਾਅਦ ਕੀ ਹੋਇਆ? ਇਹਨਾਂ ਦੀ ਧਰਮ ਪਤਨੀ ਹੈ ਕਰਮਜੀਤ ਕੌਰ, ਇਹ ਵੀ ਉੱਥੇ ਮੌਜੂਦ ਸਨ। ਹੁਣ ਪੰਜਾਬ ਦੇ ਲੋਕਾਂ ਨੂੰ ਕਹਾਣੀ ਸੁਣਾਉਣਾ ਚਾਹੁੰਦਾ ਐਸਐਸਪੀ ਸਾਹਿਬ, ਮਾਨਯੋਗ ਅਖਿਲ ਚੌਧਰੀ ਸਾਹਿਬ, ਤੁਹਾਡਾ ਨੇਤਰਤਵ ਹੈ, ਮੈਂ ਤੁਹਾਨੂੰ ਹੀ ਕਵਾਂਗਾ ਔਰ ਥੱਲੇ ਅਫਸਰਾਂ ਨੂੰ ਕਿਵੇਂ ਕਵਾਂਗਾ? You are a head. ਉਸ ਤੋਂ ਬਾਅਦ ਇਹ ਸਾਡੀ ਜਿਹੜੀ ਭੈਣ ਹੈ ਕਰਮਜੀਤ ਕੌਰ, ਇਹ ਹਸਪਤਾਲ 'ਚ ਦਾਖਲ ਹੋ ਜਾਂਦੀ ਹੈ ਔਰ ਮੈਨੂੰ ਸ਼ਰਮ ਆ ਰਹੀ ਹੈ ਕਹਿੰਦੇ ਨੂੰ ਮੇਰੀ ਭੈਣ ਵਰਗੀ ਹੈ। ਮੇਰੀ ਭੈਣ ਉਸ ਸਮੇਂ ਪ੍ਰੈਗਨੈਂਟ ਸੀ ਜਿਸ ਸਮੇਂ ਇਹ ਲੜਾਈ ਹੁੰਦੀ ਹੈ, ਔਰ ਇਹਨਾਂ ਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ, ਢਿੱਡ 'ਚ ਲੱਤਾਂ ਮਾਰੀਆਂ ਜਾਂਦੀਆਂ। ਐਮਐਲਆਰ ਦੀ ਰਿਪੋਰਟ ਆ ਜਾਂਦੀ ਹੈ ਬਠਿੰਡੇ ਦੇ ਸਿਵਲ ਹਸਪੀਟਲ। ਇਹਨਾਂ ਨੂੰ ਆਪਣਾ ਜੋ ਵੀ ਮੈਡੀਕਲ ਸਹਾਇਤਾ ਲੈ ਕੇ, ਹੁਣ ਇਹ ਪ੍ਰੈਗਨੈਂਟ ਨਹੀਂ ਰਹੇ, ਮਾਰਿਆ, ਢਿੱਡ 'ਚ ਲੱਤਾਂ ਮਾਰੀਆਂ। ਇਹ ਤੁਹਾਡੇ ਪੇਸ਼ ਵੀ ਹੋਏ ਆ ਮੇਰਾ ਖਿਆਲ, ਮੈਂ ਭੇਜਿਆ ਸੀ ਤੁਹਾਡੇ ਕੋਲ, ਲੇਕਿਨ ਤੁਸੀਂ ਕੋਈ ਗੱਲ ਨਹੀਂ ਸੁਣੀ। ਆਦਰਨੀਯ ਅਖਿਲ ਚੌਧਰੀ ਜੀ, ਤੁਸੀਂ ਕੀ ਕੀਤਾ? ਇਸ ਲੜਕੀ ਦਾ ਤਾਂ ਪਰਚਾ ਨਹੀਂ ਦਰਜ ਹੋਇਆ। ਕਰਮਜੀਤ ਕੌਰ ਮੇਰੇ ਸਾਹਮਣੇ ਬੈਠੀ ਹੈ, ਮੇਰੀ ਭੈਣ, ਜਿਨ੍ਹਾਂ ਨੇ ਆਪਦਾ ਇੱਕ ਬੱਚਾ ਗਵਾਤਾ। ਜੇ ਇਹ ਕੰਮ ਸਾਡੀ ਧੀ ਭੈਣ ਨਾਲ ਹੋਇਆ ਹੁੰਦਾ ਕਿਸੇ ਦੀ ਨਾਲ, ਫਿਰ ਦਰਦ ਹੋਣਾ ਸੀਗਾ, ਪਰ ਇਹ ਵਿਚਾਰੇ ਗਰੀਬ ਲੋਕ ਐ, ਇਹਨਾਂ ਦੀ ਕੋਈ ਸੁਣਵਾਈ ਨਹੀਂ। ਸੋ ਐਮਐਲਆਰ ਜਿਹੜੀ ਆਈ, ਇਹ ਆਈ ਰਿਪੋਰਟ ਰਿਪੋਰਟ ਆ ਗਈ 22/2/2025 ਨੂੰ। 21 ਦੀ ਲੜਾਈ ਤੇ 22/2025 ਨੂੰ, ਮਤਲਬ ਕਿ ਅਗਲੇ ਦਿਨ ਹੀ ਐਮਐਲਆਰ ਦੀ ਰਿਪੋਰਟ ਆ ਗਈ ਤੇ ਡਾਕਟਰ ਨੇ ਦੱਸਤਾ ਵੀ ਇਹਨਾਂ ਦੇ ਹੁਣ ਬੱਚਾ ਨਹੀਂ ਰਿਹਾ। ਠੀਕ ਆ, ਤੇ ਤੁਹਾਨੂੰ ਮਿਲੇ ਨੂੰ ਮਹੀਨਾ ਹੋ ਗਿਆ, ਤੁਸੀਂ ਕੁਝ ਨਹੀਂ ਕੀਤਾ। ਹੁਣ ਤੁਸੀਂ ਕੀ ਕੀਤਾ? Thank you, ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ ਪੰਜਾਬ ਦੀ ਪੁਲਿਸ ਦਾ ਤੇ ਖਾਸ ਕਰਕੇ ਮੁਕਤਸਰ ਪੁਲਿਸ ਦੇ ਸਾਡੇ ਕਪਤਾਨ ਸਾਹਿਬ ਜੀ ਦਾ। ਤੁਸੀਂ ਕੀ ਕੀਤਾ ਜਨਾਬੇ ਆਲੀ? ਤੁਸੀਂ ਇਹਨਾਂ ਤੇ ਹੁਣ ਪਰਚਾ ਦਰਜ ਕਰਤਾ 14/4/2025 ਨੂੰ। 2 ਮਹੀਨਿਆਂ ਬਾਅਦ ਹੁਣ ਕੀ ਕੀਤਾ ਪਤਾ? ਤੁਸੀਂ ਇਹਨਾਂ ਤੇ ਹੀ ਪਰਚਾ ਦਰਜ ਕਰਤਾ। ਇਸ ਔਰਤ ਦੀ ਸੁਣਵਾਈ ਨਹੀਂ ਸੁਣੀ। ਅਖਿਲ ਜੀ, ਇਹਨਾਂ ਨੂੰ ਨਹੀਂ ਤੁਸੀਂ ਸੁਣਿਆ, ਤੁਸੀਂ ਇਹਨਾਂ ਤੇ ਮੁਕੱਦਮਾ ਦਰਜ ਕਰਤਾ 452 ਦਾ। ਇਸ ਭੈਣ ਤੇ ਵੀ 452 ਲਾ ਲਈ। ਸ਼ਰਮ ਹੋਣੀ ਚਾਹੀਦੀ ਹੈ। ਕਿੱਥੇ ਹੋਏਗਾ, ਕੀ ਹੋਏਗਾ ਪੰਜਾਬ ਦਾ? ਸਾਨੂੰ ਤਾਂ ਤੁਹਾਡੇ ਤੋਂ ਬੜੀਆਂ ਉਮੀਦਾਂ ਯੰਗ ਆਫੀਸਰ, ਆਈਪੀਐਸ ਆਫੀਸਰ ਸਾਹਿਬਾਨਾਂ ਤੋਂ, ਪਰ ਜੇ ਆਈਪੀਐਸ ਆਫੀਸਰ ਹੀ ਇਸ ਤਰ੍ਹਾਂ ਦਾ ਰਵੱਈਆ ਕਰਨ ਲੱਗ ਪਏ ਜਿਹੜੇ ਜਸਟਿਸ ਨਾ ਦੇ ਸਕੇ just because they want to become a SSP, ਤਾਂ ਫਿਰ ਕੀ ਹੋਏਗਾ ਜਨਾਬ? ਕੁਝ ਨਹੀਂ ਹੋਏਗਾ। ਹੁਣ ਇਹਨਾਂ ਤੇ ਮੁਕੱਦਮਾ, FIR ਦੀ ਕਾਪੀ ਹੈ ਮੇਰੇ ਕੋਲ, ਤੁਸੀਂ ਧਾਰਾਵਾਂ ਲਾਤੀਆਂ ਇਹਨਾਂ ਤੇ। ਕਿੱਥੇ ਆ ਬਈ ਧਾਰਾਵਾਂ? ਇੱਕ ਤਾਂ ਲਾਤੀ 333, ਇੱਕ ਲਾਤੀ 115(2, ਇੱਕ ਲਾਤੀ, ਆਹ ਕੀ ਲਿਖਿਆ,
3 5।
3 ਬਟਾ ਕੋਈ 3/5 ਹੈ ਕਿ 3 ਬ੍ਰੈਕਟ 5 ਹੈ। ਇੱਕ 452 ਕਿੱਥੇ ਹੈ ਭਾਈ?
ਇਹ ਇਹਨਾਂ ਨੇ ਕੱਟ ਕੇ ਚੇਂਜ ਕੀਤਾ ਜੀ।
ਅੱਛਾ, ਲਾਅ that's ਜਿਹੜੀ ਨਯਾ ਭਾਰਤੀय ਨਿਆਂ ਬਣਿਆ, ਉਹਦੇ ਚ ਤੁਸੀਂ ਅੱਡ ਡੈਫੀਨੇਸ਼ਨ ਹੈ, 452 ਵੀ ਲੱਗ ਗਈ ਹੈ ਇਹਦੇ ਤੇ, ਨਾਨ ਬੇਲੇਬਲ। ਨਾਲੇ ਆਪਣਾ ਬੱਚਾ ਖਵਾ ਲਿਆ, ਛਿੱਤਰ ਖਾ ਲਏ, ਕੁੱਟ ਖਾ ਲਈ। ਹੁਣ ਇਹ ਭੱਜੇ ਫਿਰਦੇ ਆ ਵਿਚਾਰੇ, ਭੱਜੇ ਫਿਰਦੇ ਆ ਕਿ ਇਹ ਕਿੱਥੇ ਜਾਣ। ਹੁਣ ਮੈਂ ਫੋਨ ਕੀਤਾ ਡੀਐਸਪੀ ਸਾਹਿਬ ਨੂੰ। ਹੁਣ ਅੱਗੇ ਗਾਂਹ ਕੀ ਕੀ ਹੋ ਰਿਹਾ ਹੈ? ਗਿੱਦੜਬਾਹਾ ਦੇ ਲੋਗੋ, ਪੰਜਾਬ ਦੇ ਲੋਗੋ, ਕਿਸੇ ਦੀ 751 ਵੀ ਹੁੰਦੀ ਹੈ। ਇੱਕ ਇੱਥੇ ਆਦਰਨੀय ਐਸਡੀਐਮ ਸਾਹਿਬ ਲੱਗੇ ਹੈ। ਇਹ ਨਵਾਂ ਕਾਨੂੰਨ ਹੈ ਕਿ ਉਹਨੂੰ 4 ਦਿਨ ਉਹ 751 ਦੇ ਵਿੱਚ ਹਵਾਲਾ ਚਲਾਉਂਦੇ, ਜੇਲ੍ਹ ਭੇਜ ਦਿੰਦੇ। ਪਹਿਲੀ ਵਾਰੀ ਹੋਇਆ ਕਿ 751 ਨਾਲ ਦੀ ਨਾਲ ਹੋਣੀ ਹੁੰਦੀ ਹੈ। ਇੱਕ ਦਿਨ ਤਾਂ ਪੁਲਿਸ ਪੇਸ਼ ਨਹੀਂ ਕਰਦੀ ਤੇ ਫਿਰ 3-4 ਦਿਨ ਉਹਨੂੰ ਜੇਲ੍ਹ 'ਚ ਭੇਜ ਦਿੱਤਾ ਜਾਂਦਾ। ਲੋਕ ਵਿਚਾਰੇ ਡਰਦੇ ਕਣਕ ਦੇ ਸੀਜ਼ਨ 'ਚ ਭੱਜੇ ਫਿਰਦੇ ਆ। ਸੋ ਮੇਰੀ ਬੇਨਤੀ ਹੈ ਅਖਿਲ ਜੀ, ਕੱਲ ਨੂੰ ਹੋਰ ਇੱਕ ਕਰਾਂਗੇ। ਰੋਜ਼ਾਨਾ ਹੁਣ ਜਿੰਨੇ ਜਿੰਨੇ ਪਰਚੇ ਤੁਸੀਂ ਦਿਆ ਕਰੋਗੇ, I can speak on ਸਾਰੀ ਜਿਹੜਾ ਮੁਕਤਸਰ ਦੇ ਵਿੱਚ ਹੋ ਰਿਹਾ, ਮੁਕੱਦਮੇ ਦਰਜ ਹੋ ਰਹੇ ਆ, ਜਾਲੀ ਹੋ ਰਹੇ ਆ, ਧੱਕੇ ਨਾਲ ਹੋ ਰਹੇ ਆ, ਜਿਨ੍ਹਾਂ ਲੋਕਾਂ ਨੂੰ ਨਜਾਇਜ਼ ਵਿੱਚ ਪਾਇਆ ਜਾ ਰਿਹਾ। ਐਦਾਂ ਹੀ ਇੱਕ ਗੁਰੂਸਰ ਦਾ ਵੀ ਕੇਸ ਆ, ਉਹਦੇ ਤੇ ਕੱਲ ਨੂੰ ਗੱਲ ਕਰਾਂਗੇ ਕਿੰਨੇ ਲੋਕਾਂ ਨੂੰ ਤੁਸੀਂ ਨਜਾਇਜ਼ ਪਾਇਆ।
ਕਿਹੜਾ ਕਿਹੜਾ ਝੂਠਾ ਮੁਕੱਦਮਾ, ਕਿਹਦਾ ਕੀ ਸੀ, ਕਿਹਦੀ ਕਣਕ ਸੀ, ਕਿਹਦਾ ਸਮਾਨ ਸੀ, ਉਹਦੇ ਤੇ ਕੱਲ ਗੱਲ ਕਰਾਂਗੇ ਤੁਹਾਡੇ ਨਾਲ। ਸੋ ਮੇਰੀ ਬੇਨਤੀ ਹੈ ਚੌਧਰੀ ਸਾਹਿਬ, ਕਿਉਂਕਿ you are a busy man, please ਇਹਨਾਂ ਗਰੀਬਾਂ ਦੀ ਗੱਲ ਸੁਣੋ, ਇਹਨਾਂ ਨੂੰ ਜਸਟਿਸ ਦਿਓ। ਜੇ ਜਸਟਿਸ ਨਹੀਂ ਦੇ ਸਕਦੇ, ਫਿਰ ਸਾਨੂੰ ਕੋਈ ਹੋਰ ਰੁਖ ਅਖਤਿਆਰ ਕਰਨਾ ਪਏਗਾ। So I believe this is the best communication, ਇਹ ਮਾਧਿਅਮ ਚੰਗਾ ਹੈਗਾ ਫੇਸਬੁੱਕ ਦਾ। ਸ਼ਾਇਦ ਤੁਸੀਂ ਮੇਰੀ ਵੀਡੀਓ ਸੁਣੋ ਔਰ ਮੈਂ ਬੇਨਤੀ ਕਰਾਂਗਾ ਸਾਰੇ ਸਰੋਤਿਆਂ ਨੂੰ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤਾਂ ਜੋ ਪੰਜਾਬ ਦੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਕੋਲੇ ਤੇ ਆਦਰਨੀਆ ਐਸਐਸਪੀ ਮੁਕਤਸਰ ਅਖਿਲ ਚੌਧਰੀ ਜੀ ਕੋਲੇ ਇਹ ਪਹੁੰਚਦੀ ਕਰ ਦਿਓ।
ਹੁਣ ਦੇਖਣਾ ਇਹ ਹੋਵੇਗਾ ਕਿ ਜੋ ਇਲਜ਼ਾਮ ਐਸਐਸਪੀ ਦੇ ਉੱਤੇ Raja Warring ਦੇ ਵੱਲੋਂ ਲਗਾਏ ਗਏ ਨੇ, ਇਸ ਉੱਤੇ ਐਸਐਸਪੀ ਦੀ ਕੋਈ ਪ੍ਰਤੀਕਿਰਿਆ ਸਾਹਮਣੇ ਆਉਂਦੀ ਹੈ ਜਾਂ ਨਹੀਂ। ਫਿਲਹਾਲ ਇਹ ਮਾਮਲਾ ਕਿ ਕੁਝ ਨਵਾਂ ਮੋੜ ਲੈਂਦਾ ਹੈ। ਜੋ ਵੀ ਅਪਡੇਟਸ ਹੋਣਗੇ, ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਤੁਸੀਂ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ Tv Punjab.